तो आओ यार, शुरू करते हैं बिना किसी डेडिकेशन के।
ਇੰਡੀਆ ਦੇ ਪੇਜ 3 ਦੇ ਸਭ ਤੋਂ ਜ਼ਿਆਦਾ ਵੱਡੇ ਕਾਲਮਨਿਸਟ ਜਾਂ ਰਾਈਟਰ ਨੇ ਸ਼ੋਭਾ ਡੇ। ਸ਼ੋਭਾ ਡੇ ਹੋਣਾ ਨੇ ਆਪਣੇ ਪੂਰੇ ਕਰੀਅਰ ਦੇ ਵਿੱਚ ਬਾਲੀਵੁੱਡ ਵਾਲਿਆਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਲਈਆਂ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ ਤੇ ਸਭ ਤੋਂ ਜ਼ਿਆਦਾ ਲੈਜੈਂਡਰੀ ਨਾਮ ਹੈਗਾ ਵਾ ਸ਼ੋਭਾ ਡੇ ਦਾ। ਥੋੜੇ ਦਿਨ ਪਹਿਲਾਂ ਸ਼ੋਭਾ ਡੇ ਹੋਣਾ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਸ਼ਿਲਪਾ ਸ਼ੈਟੀ ਹੋਣਾ ਦਾ ਜਿਹੜਾ ਰੈਸਟੋਰੈਂਟ ਹੈਗਾ ਵਾ ਮੁੰਬਈ ਦੇ ਵਿੱਚ, ਜਿਹਦਾ ਨਾਮ ਆ ਬਸਤੀਆਂ, ਉਹਦੀ ਇੱਕ ਦਿਨ ਦੀ ਅਰਨਿੰਗ ਹੈਗੀ ਆ, ਇੱਕ ਦਿਨ ਦਾ ਟਰਨਓਵਰ ਹੈਗਾ ਵਾ ਤਕਰੀਬਨ 3 ਕਰੋੜ ਰੁਪਏ ਦਾ, ਇੱਕ ਦਿਨ ਦਾ। ਤਾਂ ਸ਼ੋਭਾ ਡੇ ਕਹਿੰਦੇ ਕਿ ਮੈਨੂੰ ਬਹੁਤ ਹੀ ਜ਼ਿਆਦਾ ਹੈਰਾਨੀ ਹੋਈ, ਮੈਂ ਕਿਹਾ ਮੈਂ ਜ਼ਰੂਰ ਜਾ ਕੇ ਦੇਖੂੰਗੀ। ਤੇ ਉਸ ਤੋਂ ਬਾਅਦ ਜਦੋਂ ਉਹ ਬਸਤੀਆਂ ਰੈਸਟੋਰੈਂਟ ਦੇ ਵਿੱਚ ਪਹੁੰਚਦੇ ਆ, ਜਿਹੜਾ ਕਿ ਮੁੰਬਈ ਦੇ ਦਾਦਰ ਏਰੀਏ ਦੇ ਵਿੱਚ ਹੈਗਾ, ਤਾਂ ਉਹ ਕਹਿੰਦੇ ਕਿ ਉੱਥੇ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਕਿੰਨਾਂ ਦੀਆਂ? ਮੁੰਬਈ ਦੇ ਸਭ ਤੋਂ ਜ਼ਿਆਦਾ ਅਮੀਰ ਲੋਕਾਂ ਦੀਆਂ, ਜਿਹੜੇ ਆਏ ਸੀਗੇ ਆਪਣੀਆਂ ਐਸਟਨ ਮਾਰਟਿਨ, ਲੈਂਬੋਰਗਿਨੀ ਵਰਗੀਆਂ ਸੁਪਰ ਲਗਜ਼ਰੀ ਕਾਰਾਂ ਦੇ ਵਿੱਚ। ਤੇ ਜਿਹੜਾ ਸ਼ਿਲਪਾ ਸ਼ੈਟੀ ਹੋਣਾ ਦਾ ਇਹ ਰੈਸਟੋਰੈਂਟ ਹੈਗਾ, ਨਾਮ ਬਸਤੀਆਂ ਜੀ ਦਾ, ਇਹ ਪੂਰੀ ਮੁੰਬਈ ਦਾ ਸਭ ਤੋਂ ਜ਼ਿਆਦਾ ਫੇਮਸ ਲਗਜ਼ਰੀ ਰੈਸਟੋਰੈਂਟਸ ਦੇ ਵਿੱਚੋਂ ਇੱਕ ਹੈਗਾ। ਇੱਕ ਰਾਤ ਦੇ ਵਿੱਚ ਇੱਥੇ 1400 ਗੈਸਟ ਇਕੱਠੇ ਬੈਠ ਕੇ ਡਿਨਰ ਕਰ ਸਕਦੇ ਆ। ਆਗਰਾ ਲਖਨਊ ਐਕਸਪ੍ਰੈਸ ਵੇ ਦੇ ਉੱਪਰ ਹੈਗਾ ਵਾ ਫਤਿਹਾਬਾਦ ਟੋਲ ਪਲਾਜ਼ਾ। ਦੀਵਾਲੀ ਤੋਂ ਅਗਲੀ ਰਾਤ ਇੱਥੇ ਕੀ ਹੁੰਦਾ, ਰਾਤ ਦੇ ਤਕਰੀਬਨ 10 ਵਜੇ ਆ ਤੇ ਇੱਥੋਂ ਦੇ ਜਿਹੜੇ EMPLOYEE ਹੁੰਦੇ ਆ, ਕਰਮਚਾਰੀ ਆ ਟੋਲ ਪਲਾਜ਼ਾ ਤੇ, ਉਹ ਟੋਲ ਪਲਾਜ਼ਾ ਨੂੰ ਓਪਨ ਕਰ ਦਿੰਦੇ ਆ, ਖੋਲ ਦਿੰਦੇ ਆ, ਗੱਡੀਆਂ ਨੂੰ ਲੰਘਾਉਂਦੇ ਰਹਿੰਦੇ ਆ ਬਿਨਾਂ ਉਹਨਾਂ ਤੋਂ ਟੋਲ ਕਲੈਕਟ ਕੀਤੇ ਹੋਏ। ਤੇ ਅਗਲੇ 2 ਘੰਟੇ ਦੇ ਲਈ ਇਹ ਟੋਲ ਪਲਾਜ਼ਾ ਖੁੱਲਿਆ ਰਹਿੰਦਾ ਵਾ। ਬਹੁਤ ਜ਼ਿਆਦਾ ਬਿਜ਼ੀ ਰੂਟ ਹੈਗਾ ਤੇ 10 ਤੋਂ 12 ਵਜੇ ਦਾ ਟਾਈਮ ਸਭ ਤੋਂ ਜ਼ਿਆਦਾ ਰਸ਼ ਵਾਲਾ ਇਸ ਰੋਡ ਦੇ ਉੱਪਰ ਰਹਿੰਦਾ। ਤਕਰੀਬਨ 5000 ਤੋਂ ਜ਼ਿਆਦਾ ਗੱਡੀਆਂ ਇਹਨਾਂ 2 ਘੰਟਿਆਂ ਦੇ ਵਿੱਚ ਇੱਥੋਂ ਲੰਘ ਜਾਂਦੀਆਂ ਨੇ ਬਿਨਾਂ ਟੋਲ ਦਿੱਤੇ ਹੋਏ, ਤੇ ਟੋਲ ਕੰਪਨੀ ਨੂੰ ਤਕਰੀਬਨ ਤਕਰੀਬਨ 30 ਲੱਖ ਰੁਪਏ ਦਾ ਨੁਕਸਾਨ ਹੁੰਦਾ। ਹੁਣ ਇਹਦੇ ਪਿੱਛੇ ਦਾ ਕਾਰਨ ਕੀ ਸੀਗਾ? ਪਿਛਲੇ ਸਾਲ ਇਸੇ ਟੋਲ ਦੇ ਕਰਮਚਾਰੀਆਂ ਨੂੰ ਦੀਵਾਲੀ ਦੇ ਉੱਪਰ ਬੋਨਸ ਦਿੱਤਾ ਗਿਆ ਸੀ 5000 ਰੁਪਏ ਦਾ। ਇਸ ਵਾਰ ਕਰਮਚਾਰੀ ਐਕਸਪੈਕਟ ਕਰ ਰਹੇ ਸੀ ਕਿ ਕੁਝ ਇਸ ਤੋਂ ਜ਼ਿਆਦਾ ਉਹਨਾਂ ਨੂੰ ਮਿਲੂਗਾ, ਪਰ ਇਸ ਵਾਰ ਉਹਨਾਂ ਨੂੰ ਤਕਰੀਬਨ 1100 ਰੁਪਈਆ ਦਿੱਤਾ ਗਿਆ।
देखा आपने लापरवाही का नतीजा है।
ਤਾਂ ਇਸੇ ਚੀਜ਼ ਤੋਂ ਕਰਮਚਾਰੀ ਬਹੁਤ ਹੀ ਜ਼ਿਆਦਾ ਦੁਖੀ ਸੀਗੇ ਕਿ ਪਿਛਲੀ ਵਾਰੀ ਦੇ ਨਾਲੋਂ ਜਿੱਥੇ ਥੋੜਾ ਬਹੁਤ ਵਧਣਾ ਚਾਹੀਦਾ ਸੀ ਜਾਂ ਕਮ ਸੇ ਕਮ ਓਨਾ ਹੀ ਰਹਿਣਾ ਚਾਹੀਦਾ ਸੀ ਉਹਨਾਂ ਦਾ ਬੋਨਸ, ਉੱਥੋਂ ਪੰਜਵਾਂ ਹਿੱਸਾ ਕਰ ਦਿੱਤਾ ਗਿਆ ਤੇ 5000 ਤੋਂ ਘਟਾ ਕੇ ਬੋਨਸ ਮਿਲਦਾ ਤਕਰੀਬਨ 1100 ਰੁਪਏ ਦਾ। ਇਸੇ ਚੀਜ਼ ਦਾ ਬਦਲਾ ਲੈਣ ਦੇ ਲਈ ਟੋਲ ਮੁਲਾਜ਼ਮਾਂ ਨੇ ਆਪਣੀ ਕੰਪਨੀ ਨੂੰ ਹੀ 30 ਲੱਖ ਰੁਪਏ ਦਾ ਘਾਟਾ ਪਾਇਆ। ਦਿੱਲੀ ਪੁਲਿਸ ਦੇ ਇੱਕ ਕਾਂਸਟੇਬਲ ਨੇ, ਉਹਨਾਂ ਦਾ ਨਾਮ ਹੈਗਾ ਸੋਨਿਕਾ ਯਾਦਵ। ਸੋਨਿਕਾ ਯਾਦਵ ਹੁਣਾਂ ਨੂੰ ਪੁਲਿਸ ਦੇ ਵਿੱਚ ਵੀ ਜੌਬ ਮਿਲੀ ਆ ਕਿਉਂਕਿ ਉਹ ਇੱਕ ਬਹੁਤ ਹੀ ਜ਼ਿਆਦਾ ਚੰਗੇ ਵੇਟ ਲਿਫਟਰ ਨੇ।
ਹੁਣ ਤੋਂ ਥੋੜ੍ਹੇ ਦਿਨ ਪਹਿਲਾਂ ਆਲ ਇੰਡੀਆ ਪੁਲਿਸ ਦੇ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ weight lifting ਦਾ ਵੀ ਇਵੈਂਟ ਸੀਗਾ ਤੇ ਇਹਦੇ ਵਿੱਚ ਵੀ ਸੋਨਿਕਾ ਯਾਦਵ ਹੋਣੀ ਮੈਡਲ ਜਿੱਤਦੇ ਆ ਤੇ ਪੂਰਾ ਭਾਰ ਕਿੰਨਾ ਚੱਕਦੇ ਆ? 175 ਕਿਲੋ ਦਾ। ਬਟ ਅਸਲੀ ਹੈਰਾਨੀ ਦੀ ਗੱਲ ਇਹ ਹੈਗੀ ਆ ਕਿ ਜਦੋਂ ਉਹਨਾਂ ਨੇ ਪਾਰਟੀਸਪੇਟ ਕੀਤਾ, ਭਾਗ ਲਿਆ, ਉਸ ਟਾਈਮ ਦੇ ਉੱਪਰ ਉਹ 7 ਮਹੀਨਿਆਂ ਦੇ ਗਰਭਵਤੀ ਸੀਗੇ, ਪ੍ਰੈਗਨੈਂਟ ਸੀਗੇ। ਇਸ ਹਾਲਤ ਦੇ ਵਿੱਚ ਵੀ ਕੰਪੀਟੀਸ਼ਨ ਦੇ ਵਿੱਚ ਸੋਨਿਕਾ ਹੋਣਾ ਨੇ ਭਾਗ ਲਿਆ ਤੇ ਉਹਦੇ ਵਿੱਚ ਆਪਣੀ ਟੀਮ ਦੇ ਲਈ ਮੈਡਲ ਜਿੱਤਿਆ। ਹਾਂ, ਇੰਨਾ ਜ਼ਰੂਰ ਬਾਅਦ ਦੇ ਵਿੱਚ ਸੋਨਿਕਾ ਹੋਣਾ ਨੇ ਕਿਹਾ ਕਿ ਇਸ ਕੰਪੀਟੀਸ਼ਨ 'ਚ ਭਾਗ ਲੈਣ ਤੋਂ ਪਹਿਲਾਂ ਮੈਂ ਆਪਣੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ, ਡਾਕਟਰਸ ਤੋਂ ਬਕਾਇਦਾ ਚੈੱਕਅਪ ਕਰਵਾਏ ਤੇ ਜਦੋਂ ਮੈਨੂੰ ਡਾਕਟਰਸ ਨੇ ਆਲ ਕਲੀਅਰ ਦਾ ਸਰਟੀਫਿਕੇਟ ਦਿੱਤਾ, ਉਸ ਤੋਂ ਬਾਅਦ ਹੀ ਮੈਂ ਪਾਰਟੀਸਪੇਟ ਕੀਤਾ ਤੇ ਮੈਡਲ ਜਿੱਤਿਆ।
ਵਾਹ ਦੀਦੀ, ਵਾਹ ਦੀਦੀ।
ऐसे मत किया करो आप। नहीं नहीं, मतलब what is this?
ਦੀਦੀ, ਵਾਹ ਦੀਦੀ।
ਹੁਣ ਆਪਾਂ ਚੱਲਦੇ ਹਾਂ ਪੁਲਿਸ ਵਾਲੀ ਇੱਕ ਲੜਕੀ ਤੋਂ ਪੁਲਿਸ ਵਾਲੀ ਇੱਕ ਦੂਸਰੀ ਲੜਕੀ ਦੇ ਉੱਪਰ। ਪਿਛਲੀ ਨੇ ਪੁਲਿਸ ਵਾਲਿਆਂ ਦਾ ਨਾਮ ਉੱਚਾ ਕੀਤਾ, ਪਰ ਇਸ ਵਾਰ ਵਾਲੀ ਦੀ ਕਹਾਣੀ ਥੋੜ੍ਹੀ ਜਿਹੀ ਡਿਫਰੈਂਟ ਆ। ਕਹਾਣੀ ਨਿਕਲ ਕੇ ਆ ਰਹੀ ਆ ਮੱਧ ਪ੍ਰਦੇਸ਼ ਦੇ ਭੋਪਾਲ ਤੋਂ। ਭੋਪਾਲ ਦੇ ਵਿੱਚ ਦੋ ਸਹੇਲੀਆਂ ਰਹਿੰਦੀਆਂ ਨੇ, ਦੋਨਾਂ ਦੀ ਉਮਰ ਤਕਰੀਬਨ ਤਕਰੀਬਨ 40 ਸਾਲ ਤੋਂ ਕੁਝ ਉੱਪਰ ਆ। ਇੱਕ ਦਾ ਨਾਮ ਹੈਗਾ ਪਰਮਿਲਾ ਤੇ ਦੂਸਰੀ ਦਾ ਨਾਮ ਹੈਗਾ ਕਲਪਨਾ ਰਘੁਵੰਸ਼ੀ। ਕਲਪਨਾ ਰਘੁਵੰਸ਼ੀ ਪੁਲਿਸ ਦੇ ਵਿੱਚ DSP ਆ। ਦੋਨੇ ਬਹੁਤ ਹੀ ਜ਼ਿਆਦਾ ਪੁਰਾਣੀਆਂ ਸਹੇਲੀਆਂ ਨੇ, ਇੱਕ ਦੂਸਰੇ ਦੇ ਘਰੇ ਹੁਣ ਵੀ ਉਹਨਾਂ ਦਾ ਆਉਣਾ ਜਾਣਾ ਵਾ। ਪਰਮਿਲਾ ਹੁਣਾਂ ਦੇ ਦੋ ਛੋਟੇ ਬੱਚੇ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦੇ ਆ। ਉਹਨਾਂ ਦੋਨਾਂ ਦੀ ਫੀਸ ਪਰਮਿਲਾ ਹੁਣਾਂ ਨੇ ਕਿਸੇ ਇੱਕ ਬੈਗ ਦੇ ਵਿੱਚ ਪਾ ਕੇ ਸੰਭਾਲ ਕੇ ਰੱਖੀ ਸੀ, ਨਾਲ ਹੀ ਉਹਦੇ ਰੱਖੇ ਸੀਗੇ 2 ਲੱਖ ਰੁਪਈਆ। ਸਕੂਲ ਵਾਲਿਆਂ ਨੂੰ ਫੀਸ ਦੇਣ ਦਾ ਦਿਨ ਆਉਂਦਾ, ਪਰਮਿਲਾ ਉਹ ਵਾਲਾ ਖਾਨਾ ਖੋਲ੍ਹਦੇ ਆ ਪਰ ਦੇਖਦੇ ਆ ਕਿ ਉੱਥੇ ਪੈਸੇ ਨਹੀਂ ਹੈਗੇ। ਪਰਮਿਲਾ ਹੁਣੀ ਜਦੋਂ ਘਰ ਦੇ ਵਿੱਚ ਲੱਗੇ ਹੋਏ CCTV ਕੈਮਰੇ ਦੇਖਦੇ ਆ ਤਾਂ ਉਹਨਾਂ ਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਉਹਨਾਂ ਦੀ ਆਪਣੀ ਬੈਸਟ ਫਰੈਂਡ ਤੇ ਪੁਲਿਸ ਦੇ ਵਿੱਚ DSP rank ਦੇ ਉੱਪਰ ਕੰਮ ਕਰ ਰਹੀ ਕਲਪਨਾ ਰਘੁਵੰਸ਼ੀ CCTV ਕੈਮਰਿਆਂ ਦੇ ਵਿੱਚ ਕਲੀਅਰਲੀ ਦਿਖਦੀ ਆ। ਬੜੇ ਆਰਾਮ ਦੇ ਨਾਲ 2 ਲੱਖ ਰੁਪਈਆ ਤੇ ਬੱਚਿਆਂ ਦੀ ਫੀਸ ਦਾ ਕੈਸ਼ ਲੈ ਕੇ ਤੇ ਨਾਲ ਦੀ ਨਾਲ ਹੀ ਇੱਕ ਮੋਬਾਈਲ ਫੋਨ ਚੱਕ ਕੇ ਆਪਣੇ ਬੈਗ ਦੇ ਵਿੱਚ ਪਾਉਂਦੀ ਤੇ ਚੁੱਪ ਕਰਕੇ ਉੱਥੋਂ ਚਲੀ ਜਾਂਦੀ। CCTV ਕੈਮਰੇ ਦੀ ਫੁਟੇਜ ਦੇਖਣ ਤੋਂ ਫੌਰਨ ਬਾਅਦ ਪਰਮਿਲਾ ਨੇੜੇ ਦੇ ਪੁਲਿਸ ਸਟੇਸ਼ਨ ਜਾਂਦੇ ਆ ਤੇ ਆਪਣੀ ਹੀ ਸਭ ਤੋਂ ਪੱਕੀ ਸਹੇਲੀ ਤੇ ਪੁਲਿਸ ਵਾਲਿਆਂ ਦੇ ਆਪਣੀ ਹੀ ਇੱਕ ਸੀਨੀਅਰ ਅਧਿਕਾਰੀ ਕਲਪਨਾ ਰਘੁਵੰਸ਼ੀ ਦੇ ਖਿਲਾਫ ਰਿਪੋਰਟ ਦਰਜ ਕਰਵਾਉਂਦੇ ਆ। ਹਿਮਾਚਲ ਪ੍ਰਦੇਸ਼ ਦੀ ਡਿਸਟ੍ਰਿਕਟ ਹੈਗੀ ਆ ਸਿਰਮੌਰ ਤੇ ਉਹਦੇ ਅੰਦਰ ਇੱਕ ਏਰੀਆ ਹੈਗਾ ਨੈਨੀਤਾਲ ਤੇ ਅੱਗੇ ਇੱਕ ਛੋਟਾ ਜਿਹਾ ਪਿੰਡ ਆ ਕੈਲੌਗ। ਕੈਲੌਗ ਦੇ ਵਿੱਚ ਦੋ ਭਾਈ ਹੁੰਦੇ ਆ, ਦੋਨਾਂ ਦਾ ਇੱਕੋ ਦਿਨ ਵਿਆਹ ਹੁੰਦਾ। ਤਾਂ ਹੁਣ ਤੁਸੀਂ ਕਹੋਗੇ ਕਿ ਕੀ ਖਾਸ ਗੱਲ ਆ? ਖਾਸ ਗੱਲ ਇਹ ਹੈਗੀ ਆ ਕਿ ਇਹ ਵਿਆਹ ਤਾਂ ਹੁੰਦਾ ਵਾ, ਪਰ ਇਹਦੇ ਵਿੱਚ ਨਾ ਤਾਂ ਕੋਈ ਪੰਡਿਤ ਹੁੰਦੇ ਆ, ਨਾ ਹੀ ਇਹਦੇ ਵਿੱਚ ਭਜਨ ਬੰਦਗੀ ਹੁੰਦੀ ਆ, ਨਾ ਹੀ ਕਿਸੇ ਤਰ੍ਹਾਂ ਦੇ ਕੋਈ ਵੀ ਧਾਰਮਿਕ ਰੀਤੀ ਰਿਵਾਜ ਪੂਰੇ ਕੀਤੇ ਜਾਂਦੇ ਆ। ਇਹਨਾਂ ਸਾਰੀਆਂ ਚੀਜ਼ਾਂ ਦੀ ਥਾਂ ਦੇ ਉੱਪਰ ਚਾਰ ਚੀਜ਼ਾਂ ਹੋਰ ਆਉਂਦੀਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਲੋਕਾਂ ਨੂੰ ਅਜੀਬ ਲੱਗਦੀਆਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੋਣਾ ਦੀ ਫੋਟੋ, ਮਹਾਤਮਾ ਬੁੱਧ ਦੀ ਫੋਟੋ, ਕਬੀਰ ਹੋਣਾ ਦੇ ਦੋਹੇ ਤੇ ਇਸ ਤੋਂ ਇਲਾਵਾ ਇੰਡੀਆ ਦੇ ਸੰਵਿਧਾਨ ਦੀ ਇੱਕ ਕਾਪੀ। ਤੇ ਈਵਨ ਇਹਨਾਂ ਦੋਨੇ ਭਾਈਆਂ ਦੇ ਜਿਹੜੇ ਵਿਆਹ ਦੇ ਕਾਰਡ ਵੀ ਛਪਦੇ ਆ, ਉਹ ਤੁਹਾਨੂੰ ਇਸ ਤਰ੍ਹਾਂ ਜ਼ਿਆਦਾ ਲੱਗਦੇ ਹੋਣਗੇ ਕਿ ਕਿਸੇ ਸਰਕਾਰੀ ਸਮਾਗਮ ਦਾ ਕੋਈ ਇਹ ਨਿਯੋਤਾ ਪੱਤਰ ਆ। ਤੇ ਇਹਨਾਂ ਦੋਨੇ ਜੋੜਿਆਂ ਨੇ ਆਮ ਜੋੜਿਆਂ ਤੋਂ ਵੱਖਰੇ, ਜਿੱਥੇ ਉਹ ਨਾਰਮਲੀ ਆਪਣੇ ਧਾਰਮਿਕ ਦੇਵੀ ਦੇਵਤਿਆਂ ਦੀ ਜਾਂ ਪ੍ਰਮਾਤਮਾ ਦੀ ਜਾਂ ਰੱਬ ਦੀ ਸਹੁੰ ਖਾ ਕੇ ਸਾਰੀ ਉਮਰ ਆਪਣੇ ਲਾਈਫ ਪਾਰਟਨਰ ਦੇ ਨਾਲ ਕੱਢਣ ਦਾ ਪ੍ਰਣ ਕਰਦੇ ਆ, ਉੱਥੇ ਬਿਲਕੁਲ ਉਲਟ ਇਹਨਾਂ ਦੋਨੇ ਜੋੜਿਆਂ ਨੇ ਸੰਵਿਧਾਨ ਦੇ ਉੱਪਰ ਹੱਥ ਰੱਖ ਕੇ ਸਹੁੰ ਖਾਧੀ।
भाई, मजा आया। और मैं ये जो मजा है हिंदुस्तान के हर व्यक्ति को देना चाहता
ਰਾਜਸਥਾਨ ਦਾ ਇਨਫੋਰਮੇਸ਼ਨ ਐਂਡ ਡਿਵੈਲਪਮੈਂਟ ਡਿਪਾਰਟਮੈਂਟ ਤੇ ਉਹਦਾ ਚੀਫ ਸੈਕਟਰੀ ਪ੍ਰਦਿਉਮਨ ਦੀਕਸ਼ਿਤ। ਇਸ ਬੰਦੇ ਦਾ ਕੰਮ ਹੈਗਾ ਗਵਰਨਮੈਂਟ ਡਾਟਾ ਨੂੰ ਮੈਨੇਜ ਕਰਨਾ, ਪਰ ਅਸਲ ਦੇ ਵਿੱਚ ਇਹ ਬੰਦੇ ਨੇ ਮੈਨੇਜ ਕੀ ਕੀਤਾ? ਆਪਣੀ ਵਾਈਫ ਦੇ ਲਈ ਦੋ ਜੌਬਸ, ਤੇ ਇਹ ਦੋਨੇ ਜੌਬਸ ਇੱਕੋ ਟਾਈਮ ਦੇ ਉੱਪਰ ਇਹਦੀ ਵਾਈਫ ਕਰ ਰਹੀ ਆ। ਹੁਣ ਇਹਦੇ ਵਿੱਚ ਵੀ ਅੱਗੇ ਆ ਕਿ ਪ੍ਰਦਿਉਮਨ ਦੀਕਸ਼ਿਤ ਨੇ ਇਹ ਦੋਨੇ ਜੌਬਸ ਆਪਣੀ ਵਾਈਫ ਦੇ ਲਈ ਇੰਨੀ ਕੁ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੀਆਂ ਕਿ ਉਹਦੇ ਵਾਈਫ ਨੂੰ ਜੌਬਸ ਦੇ ਨਾਲ ਰਿਲੇਟਡ ਵਧੀਆ ਵਧੀਆ ਪਾਰਟ ਮਿਲੂਗਾ, ਬੁਰਾ ਬੁਰਾ ਪਾਰਟ ਉਹਨੇ ਛੱਡਤਾ। ਵਧੀਆ ਪਾਰਟ ਕੀ ਹੁੰਦਾ ਜੌਬ ਦਾ? ਸੈਲਰੀ ਲੈਣਾ। ਬੁਰਾ ਪਾਰਟ ਕੀ ਹੁੰਦਾ? ਕੰਮ ਕਰਨਾ। ਤਾਂ ਪ੍ਰਦਿਉਮਨ ਦੀਕਸ਼ਿਤ ਨੇ ਆਪਣੀ ਵਾਈਫ ਦੇ ਲਈ ਦੋ ਜੌਬਸ ਅਲੱਗ-ਅਲੱਗ ਵੱਡੀਆਂ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਲਈਆਂ, ਪਰ ਇਸ ਤਰ੍ਹਾਂ ਦੇ ਨਾਲ ਉਹਨੂੰ ਮੈਨੇਜ ਕੀਤਾ ਆਪਣੇ ਸਰਕਾਰੀ ਰੁਤਬੇ ਦਾ ਇਸਤੇਮਾਲ ਕਰਕੇ ਕਿ ਉਹਦੀ ਵਾਈਫ ਨੂੰ ਇੱਕ ਵੀ ਦਿਨ ਕੰਮ ਦੇ ਉੱਪਰ ਨਾ ਜਾਣਾ ਪਵੇ, ਪਰ ਤਨਖਾਹ ਉਹਨੂੰ ਬਕਾਇਦਾ ਮਿਲਦੀ ਰਹੇ।
पैसा ही पैसा होगा।
ਹੁਣ ਪ੍ਰਦਿਉਮਨ ਦੀਕਸ਼ਿਤ ਕਿਉਂਕਿ ਇੱਕ ਵੱਡੇ ਅਹੁਦੇ ਦੇ ਉੱਪਰ ਤੈਨਾਤ ਸੀਗਾ, ਤਾਂ ਉਹਦਾ ਕੰਮ ਸੀਗਾ ਅਲੱਗ-ਅਲੱਗ ਪ੍ਰਾਈਵੇਟ ਕੰਪਨੀਆਂ ਨੂੰ ਸਰਕਾਰ ਦੁਆਰਾ ਓਪਨ ਕੀਤੇ ਗਏ ਟੈਂਡਰਸ ਦੇਣਾ। ਤਾਂ ਦੋ ਪ੍ਰਾਈਵੇਟ ਕੰਪਨੀਆਂ ਨੂੰ ਪ੍ਰਦਿਉਮਨ ਦੀਕਸ਼ਿਤ ਨੇ ਟੈਂਡਰ ਪਾਸ ਕੀਤੇ, ਪਰ ਇਸ ਸ਼ਰਤ ਦੇ ਉੱਪਰ ਕਿ ਇਹ ਦੋਨੇ ਦੀਆਂ ਦੋਨੇ ਕੰਪਨੀਆਂ ਉਹਦੀ ਵਾਈਫ ਨੂੰ ਆਪਣੀ ਆਪਣੀ ਕੰਪਨੀ ਦੇ ਵਿੱਚ ਜੌਬਸ ਦੇਣਗੀਆਂ ਤੇ ਦੋਨੇ ਹੀ ਕੰਪਨੀਆਂ ਦੇ ਵਿੱਚ ਮਹੀਨੇ ਦੀ ਤਨਖਾਹ ਹੋਊਗੀ 1,60,000 ਰੁਪਈਆ। ਤੇ ਇਹ ਸਾਰੇ ਦਾ ਸਾਰਾ ਫਰਜ਼ੀਵਾੜਾ ਸਟਾਰਟ ਹੁੰਦਾ 2 ਜਨਵਰੀ 2019 ਤੋਂ, ਪਰ ਫਾਈਨਲੀ ਇੱਕ ਦਿਨ ਭੇਤ ਖੁੱਲ੍ਹਣਾ ਸੀ ਤੇ ਭੇਤ ਖੁੱਲ੍ਹ ਜਾਂਦਾ ਵਾ। ਹਰਿਆਣੇ ਦੇ ਰੋਹਤਕ ਦੇ ਵਿੱਚ ਇੱਕ ਯੂਨੀਵਰਸਿਟੀ ਆ ਜਿਹਦਾ ਨਾਮ ਹੈਗਾ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ। ਹੁਣ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਦਿਨ ਇਸੇ ਯੂਨੀਵਰਸਿਟੀ ਦੇ ਅੰਦਰ ਆਉਂਦੇ ਆ ਹਰਿਆਣੇ ਦੇ ਅੱਜ ਦੇ ਗਵਰਨਰ ਆਸ਼ਿਮ ਕੁਮਾਰ ਘੋਸ਼। ਹੁਣ ਯੂਨੀਵਰਸਿਟੀ ਦੇ ਅੰਦਰ ਇੱਕ ਬਹੁਤ ਹੀ ਵੱਡਾ ਅਧਿਕਾਰੀ ਆਇਆ ਵਾ, ਤਾਂ ਤੁਹਾਨੂੰ ਪਤਾ ਵਾ ਕਿ ਯੂਨੀਵਰਸਿਟੀ ਦੇ ਅੰਦਰ ਕਿਹੋ ਜਿਹਾ ਮਾਹੌਲ ਉਸ ਦਿਨ ਹੋਊਗਾ। ਤਾਂ ਯੂਨੀਵਰਸਿਟੀ ਦੇ ਕਾਫੀ ਸਾਰੇ ਅਧਿਕਾਰੀਆਂ ਨੂੰ ਗਵਰਨਰ ਸਾਹਿਬ ਦੀ ਦੇਖ ਰੇਖ ਦੀ ਡਿਊਟੀ ਦਿੱਤੀ ਜਾਂਦੀ ਆ, ਪਰ ਇਹਨਾਂ ਦੇ ਵਿੱਚੋਂ ਇੱਕ ਅਧਿਕਾਰੀ ਇਹ ਦੇਖਦਾ ਵਾ ਕਿ ਤਿੰਨ ਦਰਜਾ 4 ਜਿਹੜੀਆਂ ਕਰਮਚਾਰੀ ਔਰਤਾਂ ਨੇ, ਉਹ ਆਪਣੀ ਡਿਊਟੀ ਤੋਂ ਮਿਸਿੰਗ ਨੇ, ਉਹ ਡਿਊਟੀ ਦੇ ਉੱਪਰ ਹਾਲੇ ਤੱਕ ਵੀ ਨਹੀਂ ਪਹੁੰਚੀਆਂ। ਉਧਰੋਂ ਗਵਰਨਰ ਸਾਹਿਬ ਦੇ ਆਉਣ ਦਾ ਟਾਈਮ ਹੋ ਜਾਂਦਾ, ਇਧਰੋਂ ਇਹਨਾਂ ਦੀ ਸਾਫ਼ ਸਫਾਈ ਹਾਲੇ ਵੀ ਬਾਕੀ ਆ। ਤਾਂ ਇਹ ਜਿਹੜਾ ਅਧਿਕਾਰੀ ਹੁੰਦਾ ਵਾ, ਇਹ ਇਹਨਾਂ ਤਿੰਨੇ ਮਹਿਲਾ ਕਰਮਚਾਰੀਆਂ ਨੂੰ ਬਹੁਤ ਗੁੱਸੇ ਦੇ ਵਿੱਚ ਫੋਨ ਕਰਦਾ ਤੇ ਲੇਟ ਆਉਣ ਦਾ ਕਾਰਨ ਪੁੱਛਦਾ। ਅੱਗਿਓਂ ਇਹ ਤਿੰਨੇ ਹੀ ਦਰਜਾ 4 ਮਹਿਲਾ ਕਰਮਚਾਰੀ ਇਹ ਕਹਿੰਦੀਆਂ ਨੇ ਕਿ ਉਹਨਾਂ ਨੂੰ ਇਸ ਟਾਈਮ ਪੀਰੀਅਡਸ ਆਏ ਹੋਏ ਆ ਤੇ ਇਸੇ ਕਰਕੇ ਉਹ ਥੋੜ੍ਹੀਆਂ ਲੇਟ ਹੋ ਗਈਆਂ। ਹੁਣ ਇੱਥੋਂ ਇਹ ਕਹਾਣੀ ਅਜੀਬ ਰੁਖ ਲੈਣਾ ਅਖਤਿਆਰ ਕਰਦੀ ਆ। ਹੁਣ ਇੱਕ ਪਾਸੇ ਇਸ ਅਧਿਕਾਰੀ ਦੇ ਉੱਪਰ ਸਾਹਿਬ ਦੀ ਆਓ ਭਗਤ ਕਰਨ ਦਾ ਦਬਾਅ ਹੈਗਾ, ਤਾਂ ਇਸੇ ਦਬਾਅ ਦੇ ਅੰਦਰ ਇਹ ਇਨਸਾਨ ਇੱਕ ਇੰਨੀ ਕੁ ਜ਼ਿਆਦਾ ਬੁਰੀ ਹਰਕਤ ਕਰ ਦਿੰਦਾ ਕਿ ਪੂਰੇ ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦਾ। ਇਹ ਵਾਲਾ ਅਧਿਕਾਰੀ ਇਹਨਾਂ ਤਿੰਨੇ ਮਹਿਲਾ ਕਰਮਚਾਰੀਆਂ ਨੂੰ ਇਹ ਕਹਿੰਦਾ ਵਾ ਕਿ ਤੁਹਾਨੂੰ ਇਸ ਚੀਜ਼ ਦਾ ਸਬੂਤ ਦੇਣਾ ਪਊਗਾ,
जिसको दिक्कत है आ जाओ और चेक करवा के और फिर चले जाना तुम।
ਤੁਹਾਨੂੰ ਸੈਨੀਟਰੀ ਪੈਡਸ ਦੀਆਂ ਫੋਟੋਆਂ ਖਿੱਚ ਕੇ ਮੇਰੇ ਤੱਕ ਭੇਜਣੀਆਂ ਪੈਣਗੀਆਂ ਤੇ ਨਾਲ ਦੀ ਨਾਲ ਹੀ ਗੁਪਤ ਅੰਗਾਂ ਦੀਆਂ।
हमारी साथी ये बोल रही थी कि उन्होंने बोला था कि हमें प्रूफ चाहिए, जाके फोटो उतार के लेके आ।
ਮਤਲਬ ਇਹ ਕਹਾਣੀ ਪੂਰੀ ਤਰ੍ਹਾਂ ਦੇ ਨਾਲ ਕ੍ਰੇਜ਼ੀ ਆ। ਗਵਰਨਰ ਸਾਹਿਬ ਆਉਂਦੇ ਆ, ਚਲੇ ਜਾਂਦੇ ਆ, ਪਰ ਇਸ ਤੋਂ ਸਿਰਫ ਇੱਕ ਦਿਨ ਤੋਂ ਬਾਅਦ ਹੀ ਇਸ ਪੂਰੀ ਘਟਨਾ ਦੇ ਬਾਰੇ ਦੇ ਵਿੱਚ ਯੂਨੀਵਰਸਿਟੀ ਦੇ ਸਾਰੇ ਦੇ ਸਾਰੇ ਸਟੂਡੈਂਟਸ ਨੂੰ, ਸਾਰੇ ਸਟਾਫ ਨੂੰ ਤੇ ਈਵਨ ਲੋਕਲ ਲੋਕਾਂ ਨੂੰ ਪਤਾ ਲੱਗ ਜਾਂਦਾ। ਤੇ ਹੁਣ ਇਸ ਅਧਿਕਾਰੀ ਦੇ ਉੱਪਰ ਡੀਸੀ ਤੋਂ ਲੈ ਕੇ ਪੁਲਿਸ ਦੇ ਵੱਡੇ ਅਧਿਕਾਰੀਆਂ ਤੱਕ ਹਰ ਕੋਈ ਐਕਸ਼ਨ ਲੈ ਰਿਹਾ ਵਾ।
तुम्हें शर्म है कुछ? कुछ शर्म हया है?
UAE ਦੇ ਵਿੱਚ ਇੱਕ ਲੋਟਰੀ ਬਹੁਤ ਹੀ ਜ਼ਿਆਦਾ ਫੇਮਸ ਆ ਤੇ ਉਹ UAE ਦੀ ਸਭ ਤੋਂ ਜ਼ਿਆਦਾ ਵੱਡੀ ਲੋਟਰੀ ਦੇ ਇਨਾਮ ਦੇ ਕਰਕੇ ਵੀ ਮਸ਼ਹੂਰ ਆ। ਪਹਿਲਾ ਇਨਾਮ ਜਿੱਤਣ ਵਾਲੇ ਨੂੰ ਮਿਲਦੇ ਆ ਇੰਡੀਅਨ ਕਰੰਸੀ ਦੇ ਵਿੱਚ ਟੋਟਲ 240 ਕਰੋੜ ਰੁਪਈਆ। ਤੇ ਇਸ ਸਾਲ ਜਦੋਂ ਇਹ ਲਾਟਰੀ ਦੇ ਵਿੱਚ ਲੋਕਾਂ ਨੇ ਪਾਰਟੀਸਪੇਟ ਕੀਤਾ ਤਾਂ ਟੋਟਲ 88 ਲੱਖ ਲੋਕ ਸੀਗੇ ਜਿਨ੍ਹਾਂ ਨੇ ਇਹ ਲੋਟਰੀ ਦੀ ਟਿਕਟ ਖਰੀਦੀ ਆ। ਇਹਦਾ ਮਤਲਬ ਆ ਕਿ ਜਿੱਤਣ ਵਾਲਾ ਜਿਹੜਾ ਵੀ ਹੋਊਗਾ, ਉਹ 88 ਲੱਖ ਲੋਕਾਂ ਦੇ ਵਿੱਚੋਂ ਸਿਰਫ ਇੱਕ ਹੋਊਗਾ। ਇੱਕ ਇੰਡੀਅਨ ਨੌਜਵਾਨ ਜਿਹਦਾ ਨਾਮ ਹੈਗਾ ਅਨਿਲ ਕੁਮਾਰ, ਉਹ ਹੁਣ ਤੋਂ ਕੁਝ ਸਾਲ ਪਹਿਲਾਂ UAE ਪਹੁੰਚਦਾ ਵਾ ਤੇ ਕਿਤੇ ਇਸੇ ਤਰ੍ਹਾਂ ਤੁਰਿਆ ਜਾਂਦਾ, ਸੇਮ ਇਸੇ ਲੋਟਰੀ ਨੂੰ ਖਰੀਦ ਲੈਂਦਾ। ਜਿਸ ਇਨਸਾਨ ਤੋਂ ਲੋਟਰੀ ਖਰੀਦੀ ਜਾਂਦੀ ਆ, ਉਹ ਅਨਿਲ ਕੁਮਾਰ ਨੂੰ ਲੋਟਰੀ ਦਾ ਨੰਬਰ ਚੁਣਨ ਦੇ ਲਈ ਕਹਿੰਦਾ, ਪਰ ਅਨਿਲ ਕੁਮਾਰ ਕਹਿੰਦਾ, ਤੂੰ ਮੈਨੂੰ ਜਿਹੜਾ ਮਰਜ਼ੀ ਨੰਬਰ ਦੇ ਦੇ, ਮੈਂ ਇੰਨੀ ਟੈਨਸ਼ਨ ਨਹੀਂ ਲੈਣੀ। ਪਰ ਹਾਂ, ਬਿਲਕੁਲ ਲਾਸਟ ਵਾਲੇ ਜਿਹੜੇ ਦੋ ਨੰਬਰ ਹੁੰਦੇ ਆ, ਅਨਿਲ ਕੁਮਾਰ ਉਹ ਚਾਹੁੰਦਾ ਵਾ ਕਿ ਉਹਦੇ ਆਪਣੇ ਮਦਰ ਦੇ ਜਨਮ ਦਿਨ ਦੀ ਤਰੀਕ ਹੋਣੀ ਚਾਹੀਦੀ ਆ, ਮਤਲਬ ਕਿ 11। ਅਨਿਲ ਕੁਮਾਰ ਇਹ ਲੋਟਰੀ ਖਰੀਦ ਲੈਂਦਾ ਤੇ ਭੁੱਲ ਜਾਂਦਾ। ਥੋੜ੍ਹੇ ਦਿਨਾਂ ਤੋਂ ਬਾਅਦ ਅਨਿਲ ਕੁਮਾਰ ਨੂੰ ਇਹ ਚੀਜ਼ ਦੇ ਬਾਰੇ 'ਚ ਇਨਫੋਰਮ ਕੀਤਾ ਜਾਂਦਾ ਕਿ ਉਹਨਾਂ 88 ਲੱਖ ਲੋਕਾਂ ਦੇ ਵਿੱਚੋਂ ਇਸ ਲੋਟਰੀ ਨੂੰ ਜਿੱਤਣ ਵਾਲਾ ਜਿਹੜਾ ਇੱਕ ਇਨਸਾਨ ਹੋਣਾ ਸੀਗਾ, ਉਹ ਖੁਦ ਹੁੰਦਾ ਅਨਿਲ ਕੁਮਾਰ। ਮਤਲਬ ਕਿ ਅਨਿਲ ਕੁਮਾਰ ਹੁਣ 240 ਕਰੋੜ ਰੁਪਈਏ ਦਾ ਮਾਲਕ ਆ।
मैं क्या करूं फिर, जॉब छोड़ दूं?
ਇਸ ਤੋਂ ਅਗਲੀ ਚੀਜ਼ ਇਹ ਆ ਕਿ UAE ਦੇ ਵਿੱਚ ਇੰਡੀਆ ਦੇ ਰੂਲ ਤੋਂ ਬਿਲਕੁਲ ਉਲਟ ਲੋਟਰੀ ਜਿੱਤਣ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਟੈਕਸ ਨਹੀਂ ਲੱਗਣਾ।
ਕੱਲ੍ਹ ਦੇ ਦਿਨ ਮੁੰਬਈ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਅਜੀਬ ਘਟਨਾ ਹੁੰਦੀ ਆ। ਮੁੰਬਈ ਦੇ ਵਿੱਚ ਇੱਕ ਸਟੂਡੀਓ ਆ, RA studio ਦੇ ਨਾਮ ਦੇ ਨਾਲ ਮਸ਼ਹੂਰ ਆ। ਉੱਥੇ ਉਹ ਵਾਲੇ ਬੱਚੇ ਆਪਣੇ ਆਡੀਸ਼ਨਸ ਦਿੰਦੇ ਆ ਜਿਹੜੇ ਅੱਗੇ ਫਿਲਮਾਂ ਦੇ ਵਿੱਚ ਭਾਗ ਲੈਣਾ ਚਾਹੁੰਦੇ ਆ। ਰੋਹਿਤ ਆਰੀਆ ਨਾਮ ਦਾ ਇੱਕ ਇਨਸਾਨ ਹੁੰਦਾ, ਇਸੇ ਹੀ RA ਨਾਮ ਦੇ ਸਟੂਡੀਓ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਬੁਲਾਉਂਦਾ ਆਡੀਸ਼ਨ ਦੇਣ ਦੇ ਬਹਾਨੇ ਦੇ ਨਾਲ। ਬੱਚੇ ਉੱਥੇ ਆ ਜਾਂਦੇ ਆ, ਪਰ ਜਦੋਂ ਉਹ ਉੱਥੇ ਪਹੁੰਚਦੇ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਕਿਸੇ ਤਰ੍ਹਾਂ ਦੀ ਆਡੀਸ਼ਨ ਨਹੀਂ ਹੈ, ਬਲਕਿ ਉਹਨਾਂ ਨੂੰ ਬੁਲਾਉਣ ਦਾ ਇੱਕ ਬਹਾਨਾ ਸੀ। ਅਸਲ ਦੇ ਵਿੱਚ ਉਹਨਾਂ ਨੂੰ ਬੰਧਕ ਬਣਾ ਲਿਆ ਜਾਂਦਾ। ਇਸ ਤੋਂ ਬਾਅਦ ਰੋਹਿਤ ਆਰੀਆ ਆਪਣਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅਪਡੇਟ ਕਰਦਾ, ਜਿਹਦੇ ਵਿੱਚ ਉਹ ਕਹਿੰਦਾ ਵਾ ਕਿ ਮੈਂ ਇਹਨਾਂ ਸਾਰੇ ਬੱਚਿਆਂ ਨੂੰ ਬੰਧਕ ਬਣਾ ਲਿਆ, ਮੈਂ ਕੋਈ ਅੱਤਵਾਦੀ ਨਹੀਂ ਹੈਗਾ, ਮੈਨੂੰ ਤੁਹਾਡੇ ਤੋਂ ਪੈਸੇ ਨਹੀਂ ਚਾਹੀਦੇ, ਮੇਰੀਆਂ ਸਰਕਾਰ ਦੇ ਨਾਲ ਕੁਝ ਗਿਲੇ ਆ, ਕੁਝ ਸ਼ਿਕਾਇਤਾਂ ਨੇ ਤੇ ਮੈਂ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ। ਮੇਰਾ ਸਿਰਫ ਇੰਨਾ ਹੀ ਮਕਸਦ ਆ ਕਿ ਮੇਰੀਆਂ ਗੱਲਾਂ ਸੁਣੀਆਂ ਜਾਣ।
ना मैं टेररिस्ट हूँ, ना मेरे बहुत बड़ी पैसों की डिमांड है, कुछ भी पैसों की डिमांड तो है ही नहीं।
ਇਸ ਤੋਂ ਅੱਗੇ ਰੋਹਿਤ ਆਰੀਆ ਇਹ ਵੀ ਕਹਿੰਦਾ ਕਿ ਮੈਂ ਸਰਕਾਰ ਤੋਂ ਇੰਨਾ ਦੁਖੀ ਹਾਂ ਤੇ ਮੈਂ ਇਸ ਦੇ ਵਿੱਚ ਇਕੱਲਾ ਨਹੀਂ ਹੈਗਾ, ਮੇਰੇ ਵਰਗੇ ਹੋਰ ਬਹੁਤ ਸਾਰੇ ਲੋਕ ਨੇ। ਅੱਗੇ ਉਹ ਇਹ ਕਹਿੰਦਾ ਵਾ ਕਿ ਜੇ ਤੁਸੀਂ ਜ਼ਿਆਦਾ ਸਮਾਰਟ ਬਣਨ ਦੀ ਕੋਸ਼ਿਸ਼ ਕੀਤੀ, ਕਿਸੇ ਵੀ ਤਰ੍ਹਾਂ ਦਾ ਰੈਸਕਿਊ ਆਪਰੇਸ਼ਨ ਚਲਾਇਆ, ਤਾਂ ਮੈਂ ਇਸ ਪੂਰੀ ਦੀ ਪੂਰੀ ਬਿਲਡਿੰਗ ਨੂੰ ਅੱਗ ਲਾ ਦੂੰਗਾ ਤੇ ਖੁਦ ਵੀ ਇਹਦੇ ਵਿੱਚ ਨਾਲ ਹੀ ਸੜ ਕੇ ਸਵਾਹ ਹੋ ਜਾਊਂਗਾ।
पूरा जगह को आग लगा दूँ और उसमें मर जाऊँ।
ਕੱਲ੍ਹ ਪੂਰਾ ਦਿਨ ਰੋਹਿਤ ਆਰੀਆ ਦਾ ਇਹੀ ਵੀਡੀਓ ਇੰਡੀਆ ਦੇ ਵਿੱਚ ਇੰਟਰਨੈਟ ਦੇ ਉੱਪਰ ਛਾਇਆ ਰਹਿੰਦਾ। ਫਾਈਨਲੀ ਕਮਾਂਡੋਜ਼ ਉੱਥੇ ਪਹੁੰਚਦੇ ਆ, ਸਾਰੇ ਦੇ ਸਾਰੇ ਬੱਚਿਆਂ ਨੂੰ ਸੇਫਲੀ ਉੱਥੋਂ ਰੈਸਕਿਊ ਕਰ ਲਿਆ ਜਾਂਦਾ। ਪਰ ਇਸ ਤੋਂ ਬਾਅਦ ਰੋਹਿਤ ਆਰੀਆ ਨੂੰ ਬਿਲਕੁਲ ਕਲੋਜ਼ ਰੇਂਜ ਤੋਂ ਉਹਦੀ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਆ ਤੇ ਉਹਨੂੰ ਉੱਥੇ ਹੀ ਮਾਰ ਦਿੱਤਾ ਜਾਂਦਾ। ਹੁਣ ਇਸ ਤੋਂ ਬਾਅਦ ਵੀ ਸੋਸ਼ਲ ਮੀਡੀਆ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟਸ ਆ ਰਹੇ ਆ, ਪਰ ਜ਼ਿਆਦਾਤਰ ਕਮੈਂਟਸ ਜਿਹੜੇ ਨੇ, ਜੇ ਤੁਸੀਂ ਕਿਸੇ ਵੀ ਵੀਡੀਓ ਦੇ ਵਿੱਚ ਜਾ ਕੇ ਦੇਖੋਗੇ, ਉੱਥੇ ਇਹੀ ਕਿਹਾ ਜਾ ਰਿਹਾ ਵਾ ਕਿ ਇੱਕ ਇਨਸਾਨ ਸੀ ਜਿਹੜਾ ਗੌਰਮੈਂਟ ਤੋਂ ਦੁਖੀ ਸੀ ਤੇ ਉਹ ਬਾਰ-ਬਾਰ ਇਹ ਕਹਿ ਰਿਹਾ ਸੀ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਆਪਣੀਆਂ ਤੁਹਾਡੇ ਪ੍ਰਤੀ ਸ਼ਿਕਾਇਤਾਂ ਨੂੰ ਲੈ ਕੇ, ਪਰ ਉਹਦੇ ਨਾਲ ਗੱਲ ਕਰਨ ਦੀ ਬਜਾਏ ਕਮਾਂਡੋਸ ਨੂੰ ਭੇਜਿਆ ਗਿਆ ਤੇ ਉਹਨੂੰ ਉੱਥੇ ਹੀ ਗੋਲੀ ਮਾਰ ਕੇ ਕਤਲ ਕੀਤਾ ਗਿਆ। ਤਾਂ ਇਹ ਸੀਗੀਆਂ ਪਿਛਲੇ 24 ਘੰਟੇ ਦੀਆਂ ਵਾਇਰਲ ਖਬਰਾਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਹੁਣ ਤੋਂ ਥੋੜ੍ਹੇ ਘੰਟਿਆਂ ਤੋਂ ਬਾਅਦ ਕਿਸੇ ਹੋਰ ਤਰ੍ਹਾਂ ਦੇ ਵੀਡੀਓ ਦੇ ਨਾਲ।